ਪਟਿਆਲਾ, ਬਠਿੰਡਾ, ਚੰਡੀਗੜ੍ਹ ਤੋਂ ਰੱਖੇਗਾ ਹੋਣ ਵਾਲੀ ਹਰ ਹਲਚਲ ਤੇ ਨਜ਼ਰ। ਚੌਵੀ ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪੰਜਾਬ ਦੇ ਰਾਜਪਾਲ ਗੁਲਾਬ ਸਿੰਘ ਕਟਾਰੀਆ ਪਰਿਵਾਰ ਸਮੇਤ ਦੁਰਗਿਆਣਾ ਤੀਰਥ ਵਿਖੇ ਹੋਏ ਨਤਮਸਤਕ। ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਤੋਂ ਨਿਹੰਗ ਸਿੰਘ ਦੇ ਬਾੜੇ ਵਿੱਚ ਇੱਕ ਨੌਜਵਾਨ ਵੱਲੋਂ ਇੱਕ ਵਿਅਕਤੀ ਦਾ ਕੀਤਾ ਗਿਆ ਕਤਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਦਿੱਤੀ ਗਈ ਪ੍ਰਤੀਕਿਰਿਆ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪੰਜਾਬ ਦੇ ਰਾਜਪਾਲ ਗੁਲਾਬ ਸਿੰਘ ਕਟਾਰੀਆ ਪਰਿਵਾਰ ਸਮੇਤ ਦੁਰਗਿਆਣਾ ਤੀਰਥ ਤੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲక్ష్ਮੀਕਾਂਤਾ ਚਾਵਲਾ, ਡਾਕਟਰ ਰਾਕੇਸ਼ ਸ਼ਰਮਾ, ਵਿਮਲ ਅਰੋੜਾ, ਵਿਧੂਪੁਰੀ, ਸੰਜੀਵ ਖੰਨਾ, ਰਾਜੇਸ਼ ਕੁਮਾਰ ਬੰਟੂ, ਗੁਲਸ਼ਨ ਕੋਹਲੀ, ਹਰਸ਼ ਖੰਨਾ, ਸੁਧੀਰ ਸ਼੍ਰੀਧਰ ਅਤੇ ਹੋਰ ਮੈਂਬਰਸ ਨੇ ਉਹਨਾਂ ਦਾ ਸਵਾਗਤ ਕੀਤਾ।
ਚਲੋ ਯਾਰ, ਸਾਈਡ ਲਾਓ।
ਮਾਮਲਾ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਤੋਂ ਸਾਹਮਣੇ ਆਇਆ, ਜਿੱਥੇ ਕਿ ਨਿਹੰਗ ਸਿੰਘ ਦੇ ਬਾੜੇ ਦੇ ਵਿੱਚ ਇੱਕ ਨੌਜਵਾਨ ਵੱਲੋਂ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਉਕਤ ਨਿਹੰਗ ਸਿੰਘ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੱਲ ਉਨੱਤੀ ਅੱਠ ਨੂੰ ਇੱਕ ਇਨਫੋਰਮੇਸ਼ਨ ਸੀ ਸਵੇਰੇ ਕਿ ਇੱਕ ਮਲਕੀਤ ਸਿੰਘ ਨਾਂ ਦਾ ਅ, ਨੌਜਵਾਨ ਸੀ, ਥੋੜ੍ਹਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਉੱਥੇ ਮੌਕੇ 'ਤੇ ਗਏ ਸੀ, ਮੈਂ ਐਸ ਐਚ ਓ ਸਮੇਤ ਆਪਣੀ ਪਾਰਟੀ ਉੱਥੇ ਮੌਕੇ 'ਤੇ ਗਏ ਹਾਂ। ਉੱਥੇ ਜਾ ਕੇ ਜੋ ਵੇਅਰ ਅਬਾਊਟਸ ਪਤਾ ਲੱਗੇ ਕਿ ਉਹਦੇ ਲਾਗੇ ਪਿੱਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਬੰਦੇ ਬੈਠਦਾ, ਉਸਦਾ ਆਪਣਾ ਰੈਜ਼ੀਡੈਂਸ ਹੈ ਸੁਖਦੇਵ ਸਿੰਘ। ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ, ਪਰ ਉਹ ਉੱਥੋਂ ਫਰਾਰ ਹੋ ਗਿਆ ਸੀਗਾ। ਪਰ ਅਸੀਂ ਆਪਣੇ ਟੈਕਨੀਕਲ ਅਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ ਟਵੈਲਵ ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ। ਇਹ ਅਸੀਂ ਆਪਣਾ ਕੱਲ੍ਹ ਹੀ ਮਰਡਰ ਦਾ ਪਰਚਾ ਜਿਹੜਾ ਇੱਕ ਸੌ ਤਿੰਨ ਬੀ ਐਨ ਐਸ ਨਵੀਂ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕਰਤਾ ਸੀ ਤੇ ਵਿਦਇਨ ਟਵੈਲਵ ਆਵਰਸ ਇਹਨੂੰ ਅਰੈਸਟ ਕਰ ਲਿਆ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਸਿੱਖ ਕਤਲੇਆਮ ਅਤੇ ਉੱਨੀ ਸੌ ਚੁਰਾਸੀ ਦੇ ਦੰਗਿਆਂ ਸੰਬੰਧੀ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਗਈ।
ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਅੱਜ ਸੱਤ ਦੀ ਸੱਚ ਦੀ ਜਿੱਤ ਹੋਈ ਹੈ ਔਰ ਸਿੱਖ ਕਤਲੋ ਗਾਰਤ ਕਰਨ ਵਾਲੀ ਕਾਂਗਰਸ ਦੀ ਹਾਰ ਹੋਈ ਹੈ। ਸਿੱਖ ਕਤਲੋ ਗਾਰਤ ਦੇ ਅੰਦਰ ਸ਼ਾਮਿਲ ਨੇਤਾਵਾਂ ਨੂੰ ਹਮੇਸ਼ਾ ਹੀ ਬਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਕਾਤਲਾਂ ਨੂੰ ਮਹਾਮੰਡਿਤ ਕੀਤਾ ਗਿਆ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਚ ਗੁਰਦੁਆਰੇ ਸਾੜੇ, ਜਿਨ੍ਹਾਂ ਨੇ ਗੁਨਾਹ ਕੀਤੇ, ਜ਼ਿੰਦਾ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ, ਉਹਨਾਂ ਨੂੰ ਮੰਤਰੀ, ਮੁੱਖ ਮੰਤਰੀ, ਐਮਪੀ ਪਦਾਂ ਤੇ ਨਵਾਜਿਆ ਗਿਆ। ਅੱਜ ਸੱਚ ਸਾਬਤ ਹੋਇਆ ਔਰ ਸੱਜਣ ਕੁਮਾਰ ਵਾਂਗੂ ਅੱਜ ਜਗਦੀਸ਼ ਟਾਈਟਲਰ ਨੂੰ ਵੀ ਰੋਜ਼ ਐਵਨਿਊ ਕੋਰਟ ਦੇ ਨੇ ਤੈਅ ਕੀਤਾ ਕਿ ਤਿੰਨ ਸੌ ਦੋ ਦਾ ਮੁਕੱਦਮਾ ਹੁਣ ਤੇ ਚੱਲੇਗਾ। ਔਰ ਐਡਾ ਵੱਡਾ ਕਤਲੋ ਕਾਂਡ ਹੋਇਆ, ਤੀਹ ਸਾਲ ਕਾਂਗਰਸ ਨੇ ਥਾਣੇ ਤੋਂ ਪਰਚਾ ਕੋਰਟ ਨਹੀਂ ਜਾਣ ਦਿੱਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੰਜਾਬੀਆਂ ਦੀ ਗੱਲ ਨੂੰ ਸਮਝਦੇ ਹੋਇਆਂ ਦੋ ਹਜ਼ਾਰ ਚੌਦਾਂ ਚ ਸਿੱਟ ਬਣਾਈ ਔਰ ਇਹ ਗੁਨਾਹਗਾਰ ਜੇਲ੍ਹ 'ਚ ਜਾਣਾ ਸ਼ੁਰੂ ਹੋਏ। ਪਹਿਲੇ ਸੱਜਣ ਕੁਮਾਰ ਜੇਲ੍ਹਾਂ ਦੀ ਸਲਾਖਾਂ 'ਚ ਸੜ ਰਿਹਾ, ਹੁਣ ਜਗਦੀਸ਼ ਟਾਈਟਲਰ ਦਾ ਜੇਲ੍ਹ 'ਚ ਜਾਣਾ ਪੱਕਾ ਹੋਇਆ। ਇਹਨਾਂ ਤੇ ਕਤਲ ਦੇ ਕੇਸ ਚੱਲਣੇ ਚਾਹੀਦੇ ਹੈ, ਕਠੋਰ ਸਜ਼ਾ ਮਿਲਣੀ ਚਾਹੀਦੀ। ਕਾਂਗਰਸ ਨੇ ਆਪਣੇ ਪਾਪ ਛੁਪਾਉਣ ਵਾਸਤੇ ਇਹਨਾਂ ਜ਼ਾਲਮਾਂ ਨੂੰ ਬਚਾਉਣ ਦਾ ਬਰਸਕ ਪ੍ਰਯਾਸ ਕੀਤਾ। ਉੱਨੀ ਸੌ ਚੁਰਾਸੀ ਦੇ ਕਤਲੋ ਗਾਰਤ ਤੋਂ ਬਾਅਦ ਜਿਸ ਤਰ੍ਹਾਂ ਜਗਦੀਸ਼ ਟਾਈਟਲਰ ਨੇ ਖੁੱਲ੍ਹੇਆਮ ਕਿਹਾ ਕਿ ਮੈਨੇ ਸਿੱਖ ਮਾਰਤੇ, ਮੇਰਾ ਕੀ ਹੋਇਆ, ਪਰ ਕਾਂਗਰਸ ਪਾਰਟੀ ਤੇ ਚੁੱਪ ਰਹੀ। ਮੁਹੱਬਤ ਕੀ ਦੁਕਾਨ ਚਲਾਉਣ ਵਾਲੇ ਰਾਹੁਲ ਗਾਂਧੀ ਸਾਹਿਬ, ਸੱਜਣ ਕੁਮਾਰ ਅੱਜ ਜੇਲ੍ਹ 'ਚ ਉੱਨੀ ਸੌ ਚੁਰਾਸੀ ਸਿੱਖ ਕਤਲੋ ਗਾਰਤ ਕਾਰਨ ਜੇਲ੍ਹ 'ਚ ਹੈ, ਲੇਕਿਨ ਅੱਜ ਵੀ ਉਹ ਕਾਂਗਰਸ ਦਾ ਲੀਡਰ ਹੈ। ਜਗਦੀਸ਼ ਟਾਈਟਲਰ ਜਿਹੜਾ ਕਹਿੰਦਾ ਮੈਂ ਸਿੱਖਾਂ ਦਾ ਕਤਲ ਕੀਤਾ, ਸਰਦਾਰ ਮਾਰੇ, ਅੱਜ ਅਦਾਲਤ ਨੇ ਵੀ ਤਿੰਨ ਸੌ ਦੋ ਦਾ ਆਰੋਪ ਤੈਅ ਕੀਤਾ, ਉਹ ਵੀ ਕਾਂਗਰਸ ਦਾ ਲੀਡਰ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੰਦੇ ਭਾਰਤ ਨੂੰ ਦਿੱਤੀ ਗਈ ਹਰੀ ਝੰਡੀ। ਉਹਨਾਂ ਕਿਹਾ ਕਿ ਉੱਤਰ ਤੋਂ ਦਕਸ਼ਿਣ ਤੱਕ ਭਾਰਤ ਦੀ ਵਿਕਾਸ ਯਾਤਰਾ ਵਿੱਚ ਅਧਿਆਇ ਲਿਖਿਆ ਜਾ ਰਿਹਾ ਹੈ। ਸ਼ਹਿਰ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਚਲਾਨ ਕੀਤੇ ਜਾ ਰਹੇ ਹਨ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਡਰਾਈਵਿੰਗ ਕਰਦੇ ਸਮੇਂ ਸਾਰੇ ਕਾਗਜ਼ਾਤ ਆਪਣੇ ਕੋਲ ਰੱਖੇ ਜਾਣ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਥਾਂ ਥਾਂ ਨਾਕੇ ਲਾਏ ਜਾਂਦੇ ਆ। ਨਾਕੇ ਲਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਵੀ ਇੱਕ ਆਪਣੇ ਡਾਕੂਮੈਂਟਾਂ ਬਾਰੇ ਵੀ ਉਹ ਵੀ ਰੱਖੋ, ਆਪਣੇ ਠੀਕ ਰਹੋ, ਆਗੇ ਆਸੇ-ਪਾਸੇ ਕੋਈ ਤੁਹਾਡੇ ਕੋਈ ਚੀਜ਼ ਪਈ ਆ ਉਹਦਾ ਧਿਆਨ ਰੱਖੋ, ਪੁਲਿਸ ਨੂੰ ਉਸੇ ਵੇਲੇ ਸੂਚਿਤ ਕਰੋ। ਇਹਦਾ ਕਰਕੇ ਆ ਜ਼ਿਆਦਾਤਰ ਚਲਾਨ ਦਾ ਨਹੀਂ ਕੋਈ ਮਕਸਦ ਹੈਗਾ, ਮਤਲਬ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜਾ ਉਹ ਮਕਸਦ ਹੈ। ਉਹ ਸਾਡੀ ਇਹ ਬੇਨਤੀ ਆ ਇਹਨਾਂ ਨੂੰ ਕਿ ਤੁਸੀਂ ਜਿੰਨੀ ਪਾਲਣਾ ਕਰੋਗੇ ਓਨਾ ਤੁਸੀਂ ਠੀਕ ਰਹੋਗੇ। ਜਿੰਨੀ ਪਾਲਣਾ ਕਰੋਗੇ ਟ੍ਰੈਫਿਕ ਰੂਲਾਂ ਦੀ, ਓਨਾ ਤੁਸੀਂ ਬਜਟ ਤੋਂ ਬਚੋਗੇ, ਨੁਕਸਾਨ ਤੋਂ ਬਚੋਗੇ, ਆਪਣੇ ਕੋਈ ਜਿਸਮਾਨੀ ਨੁਕਸਾਨ ਤੋਂ ਬਚੋਗੇ। ਇਸ ਕਰਕੇ ਸਾਡੀ ਬੇਨਤੀ ਹੈ ਕਿ ਨਿਯਮਾਂ ਦੀ ਪਾਲਣਾ ਕਰੋ। ਜ਼ਿਆਦਾ ਚਲਾਨ ਕਰਦੇ ਨੇ ਜਿਹੜੇ ਖਰਮਸਤੀ ਕਰਦੇ ਆ, ਤਿੰਨ ਤਿੰਨ ਜਾਣੇ ਚੜੇ ਆਉਂਦੇ ਨੇ ਤੇ ਜਾਂ ਪੁਲਿਸ ਨੂੰ ਵੇਖ ਕੇ ਰੋਂਗ ਸਾਈਡ ਭਜਾਉਂਦੇ ਨੇ, ਜਿਹਦਾ ਐਕਸੀਡੈਂਟ ਕਰਨ ਕਾਰਨ ਬਣਦਾ, ਉਹ ਜ਼ਿਆਦਾ ਰੋਂਗ ਉਹ ਕਰਦੇ ਅਸੀਂ ਚਲਾਨ। ਟ੍ਰਿਪਲ ਰਾਈਡਿੰਗ ਦਾ ਹੋ ਗਿਆ, ਦੂਜੇ ਰੋਂਗ ਸਾਈਡ ਵਾਲੇ ਹੋ ਗਏ। ਇਹ ਆ ਜੇ ਕੋਈ ਬੁਲਟ ਪਟਾਕੇ ਬੁਲਟ ਪਟਾਕੇ ਤੇ ਉਹ ਵਿੱਚ ਆ ਗਏ ਨਾ, ਉਹ ਖਰਮਸਤੀ ਕਰਦੇ ਨੇ।
ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਚੈਕਿੰਗ ਕਰ ਰਿਹਾ ਗੱਡੀਆਂ ਦੀ, ਉੱਥੇ ਹੀ ਟ੍ਰਿਪਲ ਰਾਈਡਿੰਗ, ਬੁਲਟ ਦੇ ਪਟਾਕੇ ਅਤੇ ਕਾਲੀਆਂ ਫਿਲਮਾਂ ਅਤੇ ਰੋਂਗ ਸਾਈਡ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੇ ਕੋਈ ਸ਼ੱਕੀ ਵਸਤੂ ਕੋਈ ਨਜ਼ਰ ਆਉਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿਓ, ਔਰ ਜਿਹੜੇ ਟ੍ਰੈਫਿਕ ਨਿਯਮ ਹੈ ਉਹਨਾਂ ਦੀ ਪਾਲਣਾ ਕਰੋਗੇ ਤਾਂ ਹੀ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੇ ਚਲਾਨਾਂ ਤੋਂ ਬਚ ਸਕਦੇ ਹੋ। ਤੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਡਰਾਈਵਿੰਗ ਕਰਦੇ ਸਮੇਂ ਆਪਣੇ ਕਾਗਜ਼ਾਤ ਪੂਰੇ ਰੱਖੇ ਜਾਣ ਤਾਂ ਜੋ ਕਿਸੇ ਵੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Amritsar ਦੇ ਕਰਮੋ ਡਿਉੜੀ ਨੇੜੇ ਟੈਲੀਫੋਨ ਐਕਸਚੇਂਜ ਵਿਖੇ ਚੋਰਾਂ ਨੇ ਏਸੀ ਦੀਆਂ ਤਾਰਾਂ ਚੋਰੀ ਕਰਕੇ ਦੁਕਾਨਦਾਰਾਂ ਦਾ ਬੁਰਾ ਹਾਲ ਕੀਤਾ। ਦੁਕਾਨਦਾਰਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਬਿਹਾਰ ਬਣੀ ਜਾ ਰਿਹਾ ਵਾ। ਜੇ ਅੱਗੇ ਸੁਣੀਦਾ ਸੀ ਬਿਹਾਰ ਚੋਰੀਆਂ ਹੁੰਦੀਆਂ ਸੀ, ਡਕੈਤੀਆਂ ਹੁੰਦੀਆਂ, ਇੱਥੇ ਵੀ ਸ਼ਰੇਆਮ ਹੋਣ ਲੱਗ ਪਈਆਂ ਵਾ। ਆਪ ਬੰਦਾ ਕਿੱਥੇ ਸੇਫ ਹੈਗਾ, ਦੱਸੋ ਸਾਨੂੰ ਤੁਸੀਂ। ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਸਾਡੇ ਵਿਆਹ ਗਸ਼ਤ ਲਾਈ ਜਾਵੇ, ਰਾਤ ਨੂੰ ਸਾਡਾ ਪੂਰਾ ਪਹਿਰਾ ਲੱਗੇ।
ਇੱਥੇ ਦੁਕਾਨਦਾਰ ਸਾਰੇ ਰਾਤ ਨੂੰ ਦੁਕਾਨਾਂ ਵਧਾ ਕੇ ਆਪਣੇ ਘਰ ਗਏ ਨੇ ਤੇ ਦੋ ਤਿੰਨ ਦਿਨ ਬਾਰਿਸ਼ ਪੈਂਦੀ ਰਹੀ ਤੇ ਉਹਨਾਂ ਨੇ ਏਸੀ ਉਸੀ ਔਨ ਨਹੀਂ ਕੀਤੇ, ਤੇ ਜਦੋਂ ਏਸੀ ਔਨ ਕੀਤੇ ਕੱਲ੍ਹ ਤੇ ਪਾਈਪਾਂ ਹੀ ਸਾਰੀਆਂ ਲੱਥੀਆਂ ਦੀਆਂ ਸੀ। ਉਹ ਦੇਖੋ ਤੁਸੀਂ ਉੱਪਰ ਕੈਮਰਾ ਉੱਧਰ ਘੁਮਾਓ, ਦੋ ਮੰਜ਼ਿਲਾਂ ਉੱਪਰ ਹੈਗੀ ਹੈ, ਇਹ ਦੇਖੋ ਇਹ ਲੱਗੀ ਉੱਥੇ ਪਿੱਛੇ, ਉੱਥੋਂ ਪਾਈਪਾਂ ਲਾਹ ਕੇ ਲੈ ਗਏ ਆ। ਉਹਨਾਂ ਦੇ ਨਾਲ ਗੈਂਗ ਪੂਰੀ ਹੈਗੀ ਜੇ ਤੇ ਔਰ ਪ੍ਰਸ਼ਾਸਨ ਦਾ ਕੋਈ ਇੱਧਰ ਧਿਆਨ ਨਹੀਂ ਹੈਗਾ, ਪ੍ਰਸ਼ਾਸਨ ਸੁੱਤਾ ਪਿਆ ਵਾ।
ਪ੍ਰਧਾਨ ਕਰਮੋ ਡਿਉੜੀ ਟੈਲੀਫੋਨ ਐਸੋਸੀਏਸ਼ਨ ਦਾ। ਇਸ ਤਰ੍ਹਾਂ ਹੈ ਕਿ ਪਿਛਲੇ ਕੁਝ ਦਿਨ ਤੋਂ ਬਰਸਾਤ ਚੱਲ ਰਹੀ ਸੀ ਤੇ ਦੁਕਾਨਦਾਰਾਂ ਨੇ ਆਪੋ ਆਪਣੇ ਏਸੀ ਬੰਦ ਕੀਤੇ ਹੋਏ ਸੀ, ਮੌਸਮ ਠੀਕ ਸੀ। ਜਦੋਂ ਬਰਸਾਤ ਹਟੀ, ਕੱਲ੍ਹ ਏਸੀ ਇਹਨਾਂ ਨੇ ਔਨ ਕੀਤੇ, ਪਰ ਏਸੀ ਦੇ ਆਊਟਡੋਰ ਯੂਨਿਟ ਚੁੱਕੇ ਜਾਣ ਲੱਗ ਪਏ। ਅਸੀਂ ਕਿੱਥੇ ਜਾਵਾਂਗੇ? ਜੇ ਇਹਨਾਂ ਇਲਾਕਿਆਂ ਦਾ ਇਹ ਹਾਲ ਹੋਏਗਾ ਤੇ ਬਾਕੀ ਇਲਾਕਿਆਂ ਦਾ ਕੀ ਬਣੇਗਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਵੀ ਪ੍ਰਸ਼ਾਸਨ ਕੀ ਕਰ।
ਇਹ ਦੁਕਾਨਦਾਰਾਂ ਨੇ ਦਰਖਾਸਤ ਦਿੱਤੀ ਹੈ ਜੀ ਵੀ ਇੱਥੇ ਇਹਨਾਂ ਦੇ ਯੂਨਿਟ ਦੇ ਜਿਹੜੇ ਹੈਗੇ ਨੇ ਤਾਰਾਂ ਲਾਹ ਕੇ ਕੋਈ ਲੈ ਗਏ ਨੇ। ਉਹਦੇ ਸੰਬੰਧੀ ਮੈਂ ਮੌਕਾ ਵੇਖ ਲਿਆ, ਇਸ ਸੰਬੰਧੀ ਐਸਐਚਓ ਸਾਹਿਬ ਨੂੰ ਜਾਣੂ ਕਰਵਾ ਦਿੰਦੇ, ਬਣਦੀ ਕਾਰਵਾਈ ਅਮਲ ਲਿਆਂਦੀ। ਇਹ ਜੀ ਜਿਹੜਾ ਹੈਗਾ ਵਾ ਇਹਨਾਂ ਦਾ ਕਰਮੋਂ ਡਿਊਟੀ ਹੈ, ਇੱਥੇ ਦੁਕਾਨਦਾਰਾਂ ਨੇ ਦਿੱਤੀ ਹੈ ਦਰਖਾਸਤ ਵੀ ਇਹਦੇ ਵਿੱਚ ਏਸੀ ਦੇ ਯੂਨਿਟ ਨੇ ਉਹਨਾਂ ਦੀਆਂ ਏਸੀ ਦੇ ਯੂਨਿਟ ਨਹੀਂ ਲਾਏ ਜੀ, ਉਹਨਾਂ ਦੀਆਂ ਕਾਪਰ ਵਾਇਰ ਤੇ ਜਿਹੜੀ ਹੈਗੀ ਦੂਸਰੀ ਵਾਇਰ ਉਹ ਲਾਹ ਕੇ ਲੈ ਕੇ ਗਏ। ਪੁਲਿਸ ਜੀ ਅਸੀਂ ਮੌਕਾ ਵੇਖ ਲਿਆ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ।
ਅੰਮ੍ਰਿਤਸਰ ਦੇ ਜੋੜਾ ਫਾਟਕ ਵਿਖੇ ਅਨਿਲ ਕੁਮਾਰ ਵਾਸੀ ਨਿਊ ਪ੍ਰੀਤਨਗਰ ਨੇ ਰੇਲ ਗੱਡੀ ਹੇਠ ਆ ਕੇ ਖੁਦਕੁਸ਼ੀ ਕਰ ਲਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਨਿਲ ਕੁਮਾਰ ਕਰਜ਼ੇ ਤੋਂ ਪਰੇਸ਼ਾਨ ਸੀ ਅਤੇ ਕਰਜ਼ਦਾਰ ਉਸ ਨੂੰ ਵਾਰ-ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਸਨ। ਇਸ ਤੋਂ ਪਰੇਸ਼ਾਨ ਹੋ ਕੇ ਉਸਨੇ ਇਹ ਖਤਰਨਾਕ ਕਦਮ ਚੁੱਕਿਆ। ਮ੍ਰਿਤਕ ਦੇ ਭਰਾ ਅਤੇ ਸਮਾਜ ਸੇਵਕ ਪ੍ਰਦੀਪ ਗੱਬਰ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਲੇਕਿਨ ਇਸ ਇਲਾਕੇ ਦੇ ਵਿੱਚ ਵੀਹ ਪਰਸੈਂਟ ਤੋਂ ਘੱਟ ਕਿਸੇ ਨੂੰ ਪੈਸੇ ਨਹੀਂ ਦਿੰਦੇ ਔਰ ਰਕਮ ਵੀ ਕੋਈ ਜ਼ਿਆਦਾ ਨਹੀਂ ਆ, ਤੀਹ ਹਜ਼ਾਰ ਇੱਕ ਆ, ਦਸ ਹਜ਼ਾਰ ਇੱਕ ਆ, ਲੇਕਿਨ ਉਹਨਾਂ ਚੋਂ ਕਾਫੀ ਪੈਸੇ ਮੋੜ ਚੁੱਕਾ ਸੀ, ਚਾਲੀ ਹਜ਼ਾਰ ਮੋੜ ਚੁੱਕਾ ਆ, ਵਿਆਜ ਸਮੇਤ ਮੋੜ ਚੁੱਕਾ।
ਛਿਆਲੀ ਹਜ਼ਾਰ ਰੁਪਇਆ ਮੋੜ ਵਿਆਜ ਦੇ ਦਿੱਤਾ।
ਔਰ ਨਿੰਦਣਯੋਗ ਇਹ ਹੈ ਕਿ ਇਹਨਾਂ ਦੀ ਵਜ੍ਹਾ ਨਾਲ ਅੱਜ ਉਸ ਇਨਸਾਨ ਨੇ ਖੁਦਕੁਸ਼ੀ ਕਰ ਲਈ ਆ ਔਰ ਦੇਖੋ ਇੰਨੀ ਕੀਮਤੀ ਜਾਨ ਚਲ ਗਈ ਆ। ਔਰ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ, ਇਹ ਜਿਹੜੇ ਬੰਦੇ ਵੀਹ ਪਰਸੈਂਟ ਪੈਸੇ ਦਿੰਦੇ ਜਾਂ ਦਸ ਪਰਸੈਂਟ ਦੇ ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਰੋਡਾਂ ਤੇ ਧਰਨਾ ਦੇਵਾਂਗੇ ਜੀ।
ਇੱਕ ਚਾਲੀ ਹਜ਼ਾਰ ਰੁਪਏ ਪਿੱਛੇ ਛਿਆਲੀ ਹਜ਼ਾਰ ਰੁਪਇਆ ਵਿਆਜ ਦੇ ਦਿੱਤਾ ਆ। ਤੇ ਸਵੇਰੇ ਵੀ ਫੇਰ ਫੋਨ ਆਇਆ ਤੇ ਫੇਰ ਉਹ ਭੱਜ ਕੇ ਤੇ ਇੱਧਰ ਆ ਗਿਆ, ਸਾਨੂੰ ਪਤਾ ਨਹੀਂ ਲੱਗਾ। ਅਚਨਚੇਤ ਟ੍ਰੇਨ ਦੇ ਥੱਲੇ ਪਰਸਨ ਆਇਆ ਹੈ ਤੇ ਮੈਂ ਮੌਕੇ ਤੇ ਪਹੁੰਚਿਆ ਸੀ, ਬਾਕੀ ਸਾਰੀ ਜਾਂਚ ਕਰ ਰਹੇ ਹਾਂ, ਉਸ ਅਨੁਸਾਰ ਬਣਦੀ ਕਾਰਵਾਈ ਅਮਲ 'ਚ। ਇੱਕ ਜਿੱਤੇ ਜਿਹੜਾ ਉਹ ਮੈਸੇਜ ਮਿਲਿਆ ਸੀ ਕਿ ਕ੍ਰੋਸਿੰਗ ਹੈ, ਬਾਕੀ ਦੇਖਦੇ ਹਾਂ ਸਾਰਾ।
ਅੰਮ੍ਰਿਤਸਰ ਦੀ ਪੋਸਕੋ ਫਾਸਟ ਟਰੈਕ ਅਦਾਲਤ ਨੇ ਆਪਣੀ ਛੇ ਸਾਲਾ ਬੱਚੀ ਨਾਲ ਜਬਰ ਜਨਾਹ ਕਰਕੇ ਬੁਰੀ ਤਰ੍ਹਾਂ ਕਤਲ ਕਰਨ ਦੇ ਵਿੱਚ ਇੱਕ ਮਾਮਲੇ ਵਿੱਚ ਦੋਸ਼ੀ ਪਿਤਾ ਨੂੰ ਡੇਢ ਲੱਖ ਰੁਪਏ ਜੁਰਮਾਨਾ ਤੇ ਫਾਂਸੀ ਦੀ ਸਖਤ ਸਜ਼ਾ ਸੁਣਾਈ ਹੈ। ਪੋਸਕੋ ਫਾਸਟ ਟਰੈਕ ਅਦਾਲਤ ਦੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਤ੍ਰਿਪਜਤ ਕੌਰ ਨੇ ਬਾਬਾ ਬਕਾਲਾ ਦੇ ਪਿੰਡ ਲੱਖੂਵਾਲ ਦੇ ਵਾਸੀ ਛੱਤੀ ਸਾਲਾ ਪ੍ਰਤਾਪ ਸਿੰਘ ਨੂੰ ਫਾਂਸੀ ਦੀ ਸਜ਼ਾ ਅਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਅਤੇ ਪੋਸਕੋ ਐਕਟ ਦੀ ਧਾਰਾ ਛੇ ਤਹਿਤ ਉਮਰ ਸਜ਼ਾ ਦਿੱਤੀ ਹੈ।
ਸਰ, ਮੇਰਾ ਇਹ ਕਹਿਣਾ ਵੀ ਜੋ ਉਹਨੇ ਕੀਤਾ ਉਹਨੂੰ ਮਿਲ ਗਈ ਸਜ਼ਾ ਸਰ। ਬਹੁਤ।
ਤੁਹਾਨੂੰ ਪਤਾ ਸੀ ਇਸ ਚੀਜ਼ ਦਾ?
ਨਹੀਂ।
ਤੇ ਅੱਜ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ?
ਨਹੀਂ ਸਰ। ਮੈਨੂੰ ਸਰ ਇਹ ਤੇ ਨਹੀਂ ਸੀ ਕਿ ਬੱਚੀ ਨਾਲ ਕਦੀ ਇੱਦਾਂ ਦੀ ਛੇੜਛਾੜ ਕਦੀ ਕੀਤੀ ਹੋਵੇ, ਪਰ ਬੱਚੀ ਹੀ ਦੱਸਦੀ ਨਹੀਂ ਸੀ, ਸਮਝ ਨਹੀਂ ਸੀ ਐਡੀ, ਛੋਟੀ ਸੀ, ਪਰ ਉਹਨੇ ਕਦੀ ਦੱਸਿਆ ਵੀ ਨਹੀਂ ਤੇ ਨਾ ਮੈਂ ਕਦੀ ਇੱਦਾਂ ਦਾ ਮਹਿਸੂਸ ਕੀਤਾ। ਸਰ, ਇੱਕ ਪਿਓ ਤਾਂ ਇਹ ਕਦੀ ਨਹੀਂ ਇੱਦਾਂ ਸੋਚ ਵੀ ਨਹੀਂ ਸਕਦੀ ਮਾਂ ਕਿ ਇੱਦਾਂ ਕਰ ਸਕਦਾ ਹੋਊਗਾ, ਪਰ ਉਹ ਜਿੱਦਣ ਉਹਨੇ ਕਰਤੀ ਸਾਨੂੰ ਉੱਦਣ ਹੀ ਪਤਾ ਲੱਗਾ ਲੱਗਾ।
ਕੰਮ ਕੀ ਕਰਦਾ ਸੀਗਾ?
ਮਿਸਤਰੀ ਦਾ ਕੰਮ ਕਰਦੇ ਸੀ। ਰਾਜ ਹਾਂ, ਸ਼ਰਾਬ ਬਹੁਤ ਜ਼ਿਆਦਾ ਪੀਂਦੇ ਸੀ।
ਨਸ਼ਾ ਪੱਤਾ ਵੀ ਕਰਦਾ ਸੀਗਾ?
ਮੇਰੇ ਨਾਲ ਚੰਗਾ ਮਿਸਤਰੀ ਬਹੁਤ ਵਧੀਆ ਸੀ, ਕੁਦਰਤ ਮਾਲਕ ਨੇ ਕਿਤੇ ਇੱਥੇ ਗੁਰਦੁਆਰੇ ਦੇ ਜਗ੍ਹਾ ਬਣਾਉਂਦਾ ਰਿਹਾ ਯਾਰ, ਮਿਸਤਰੀ ਬਹੁਤ ਵਧੀਆ ਸੀ। ਆ ਕੋਠੀਆਂ ਗਾਠੀਆਂ ਵਧੀਆ ਬਣਾਉਂਦਾ, ਆਪਣੇ ਦਿਮਾਗ 'ਚ ਕੀ ਕੰਮ ਬਣ ਗਿਆ ਉਹਦੇ, ਬਹੁਤ ਦਿਮਾਗ ਦਾ ਬੰਦਾ ਸਹੀ ਸੀ। ਪਤਾ ਨਹੀਂ ਗੱਲ ਕੀ ਹੁਣ ਕੀ ਹੋਈ, ਮਾਲਕ ਨੂੰ ਜਾਣੇ, ਦੱਸ ਦੱਸ ਨਹੀਂ ਸਕਦੇ ਕੋਈ, ਸਾਨੂੰ ਤਾਂ ਪਤਾ ਨਹੀਂ ਕਰਦਾ। ਜੋ ਕੰਮ ਹੋ ਗਿਆ ਫਿਰ ਪਤਾ ਲੱਗਾ ਸਹੀ ਗੱਲ ਦਾ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਥਾਣਾ ਪਿੰਡੀ ਸੈਦਾਂ ਵੱਲੋਂ ਦੋ ਸੌ ਬੋਤਲ ਨਜਾਇਜ਼ ਸ਼ਰਾਬ ਸਮੇਤ ਇੱਕ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਪਾਰਟੀ ਗਸ਼ਤ ਦੇ ਸਬੰਧ ਵਿੱਚ ਪੀਵੀਆਰ ਸਿਨੇਮਾ ਵੱਲੋਂ ਗੁਰੂ ਨਾਨਕ ਭਵਨ ਵੱਲ ਜਾ ਰਹੇ ਸੀ ਤਾਂ ਗੁਰੂ ਨਾਨਕ ਭਵਨ ਵੱਲੋਂ ਇੱਕ ਮੋਨਾ ਨੌਜਵਾਨ ਆਉਂਦਾ ਵਿਖਾਈ ਦਿੱਤਾ, ਜਿਸ ਦੀ ਤਲਾਸ਼ੀ ਕਰਨ ਤੇ ਜਿਸ ਪਾਸੋਂ ਤੇਤੀ ਬੋਤਲਾਂ ਸ਼ਰਾਬ ਵਿਸਕੀ ਮਾਰਕਾ ਮੈਕਡਾਵਲ ਨੰਬਰ ਇੱਕ ਬਰਾਮਦ ਹੋਈ ਹੈ।
ਥਾਣਾ ਏ ਡਿਵੀਜ਼ਨ ਸਮੇਤ ਕਰਮਚਾਰੀਆਂ ਗਸ਼ਤ ਸੰਬੰਧੀ ਰਾਮਬਾਗ ਚੌਂਕ ਮੌਜੂਦ ਸੀ ਕਿ ਇਤਲਾਹ ਮਿਲੀ ਕਿ ਘਾਹ ਮੰਡੀ ਚੌਂਕ ਤੋਂ ਥੋੜਾ ਅੱਗੇ ਜਾ ਕੇ ਗਲੀ ਵਿੱਚ ਲੜਾਈ ਝਗੜਾ ਹੋ ਰਿਹਾ, ਜਿਸ ਸਬੰਧ ਵਿੱਚ ਚਾਰ ਪੰਜ ਅਣਪਛਾਤੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਤਰਨਤਾਰਨ ਪੁਲਿਸ ਦੇ ਡੀਐਸਪੀ ਕਮਲਜੀਤ ਸਿੰਘ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਏ ਆਖਿਆ ਕਿ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਦਸ ਮੋਬਾਈਲ ਫੋਨ ਚੋਰੀ ਦੇ, ਮੋਟਰਸਾਈਕਲ ਅਤੇ ਇੱਕ ਐਕਟਿਵਾ ਕਾਬੂ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਨਹੀਂ, ਪਹਿਲੋਂ ਵੀ ਖੈਰ ਬਰਾਮਦਗੀ ਹੁੰਦੀਆਂ ਨੇ, ਪਰ ਹੁਣ ਜਿਹੜਾ ਮੋਬਾਈਲ ਸਨੈਚਿੰਗ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਹੈ। ਐਸਐਸਪੀ ਸਾਹਿਬ ਸਾਡੇ ਗੌਰਵ ਤੋੜਾ ਜੀ ਦੀਆਂ ਹਦਾਇਤਾਂ ਤੇ ਅਸੀਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਦੋ ਸਨੈਚਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਕੋਲੋਂ ਦਸ ਮੋਬਾਈਲ, ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਿਵਾ ਬਰਾਮਦ ਕੀਤੀ ਹੈ। ਹਰਸਿਮਰਨਜੀਤ ਸਿੰਘ ਅਲੀਅਸ ਸੰਨੀ ਹੈ ਜੀ ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਅਲੀਅਸ ਪੰਮਾ, ਤਰਨ ਤਾਰਨ ਦੇ, ਇੱਕ ਕਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀ ਹੈ ਕਾਜੀਕੋਟ ਰੋਡ ਤੇ। ਇਹ ਤਾਂ ਚੋਰੀ ਦੇ ਵਹੀਕਲ ਤੇ ਤਾਂ ਬੁਲਟ ਹੈ ਇਹਨਾਂ ਕੋਲ ਇੱਕ ਜਿਹੜਾ ਬਰਾਮਦ ਕਰ ਲਿਆ ਚੋਰੀ ਦਾ, ਉਹ ਵੀ ਇਹਨਾਂ ਸ਼ਹੀਦਾਂ ਸਾਹਿਬ ਲਾਗੋਂ ਚੋਰੀ ਕੀਤਾ, ਤੇ ਇੱਕ ਐਕਟਿਵਾ ਚੋਰੀ ਦੀ, ਜਾਂ ਐਕਟਿਵਾ ਤੇ ਜਾਂ ਬੁਲਟ ਤੇ ਜਾਂਦੇ, ਕਈ ਵਾਰ ਕੱਲਾ ਕੱਲਾ, ਕਈ ਵਾਰ ਦੋਵੇਂ ਇਕੱਠੇ ਹੀ। ਟੋਟਲ ਦਸ ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ।
ਟਿਕਟ ਚੈਕਿੰਗ ਸਟਾਫ ਵੱਲੋਂ ਸਫ਼ਰ ਕਰ ਰਹੇ ਅਣਪਛਾਤੇ ਬੱਚੇ ਆਰਪੀਐਫ ਦੇ ਹਵਾਲੇ ਕਰਕੇ ਆਪਣੀ ਸਮਾਜਿਕ ਜ਼ਿੰਮੇਵਾਰੀ ਨਿਭਾਈ ਗਈ। ਟੀਟੀਆਈ ਸੋਨੂ ਨੇ ਬੱਚੇ ਨੂੰ ਬਚਾਉਣ ਦਾ ਸ਼ਾਨਦਾਰ ਕੰਮ ਕੀਤਾ। ਇਸ ਕੰਮ ਲਈ senior divisional commercial manager Paramdeep Singh Saini ਨੇ ਪ੍ਰਸ਼ੰਸਾ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਬਰਸੀ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਨਾਈ ਗਈ। ਇਸ ਮੌਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਬਲਵਿੰਦਰ ਸਿੰਘ, ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ, ਨਰਿੰਦਰ ਸਿੰਘ, ਜਸਪਾਲ ਸਿੰਘ, ਜਰਨੈਲ ਸਿੰਘ ਸਖੀਰਾ, ਪ੍ਰੋਫੈਸਰ ਬਲਜਿੰਦਰ ਸਿੰਘ ਸਮੇਤ ਕਈ ਗਰਮ ਖਿਆਲੀ ਹਾਜ਼ਰ ਸਨ।
ਭਾਈ ਦਿਲਾਵਰ ਸਿੰਘ ਦੀ ਜਿਹੜੀ ਬਰਸੀ ਅੱਜ ਅਕਾਲ ਤਖਤ ਸਾਹਿਬ ਤੇ ਮਨਾਈ ਗਈ ਆ, ਇਹ ਇੱਕ ਬਹੁਤ ਵਧੀਆ ਉਪਰਾਲਾ ਵਾ। ਭਾਈ ਦਿਲਾਵਰ ਸਿੰਘ ਨੇ ਜਿਹੜੀ ਸਾਡੀ ਇੱਕ ਕੌਮ ਦੇ ਨੌਜਵਾਨਾਂ ਨੂੰ ਬੇਅੰਤ ਸਿੰਘ ਆਪਣੇ ਕਤਲੇਆਮ ਕਰ ਰਿਹਾ ਸੀ, ਉਹ ਸੈਂਟਰ ਸਰਕਾਰ ਦੇ ਕਹਿਣ ਦੇ ਉੱਤੇ ਉਸ ਨੂੰ ਉਸਨੇ ਸੋਧਿਆ ਤੇ ਸਾਡੀ ਨੌਜਵਾਨੀ ਬਚਾਈ।
ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੇ ਸਬੰਧ ਵਿੱਚ ਰਾਧਾ ਕ੍ਰਿਸ਼ਨ ਸੇਵਕ ਸਭਾ ਵੱਲੋਂ ਦੂਸਰਾ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਇਸ ਮੌਕੇ ਵਿਕਾਸ ਸੋਨੀ, ਪਰਮਜੀਤ ਚੋਪੜਾ, ਰਮਨ ਬੱਬਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਚੋਪੜਾ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ, ਜਿਹਨੂੰ ਅਸੀਂ ਕ੍ਰਿਸ਼ਨ ਜਨਮ ਅਸ਼ਟਮੀ ਦੇ ਨਾਮ ਦੇ ਨਾਲ ਬੜੀ ਸ਼ਰਧਾ ਤੇ ਧੂਮਧਾਮ ਨਾਲ ਅਸੀਂ ਸਾਰੇ ਮਨਾਉਂਦੇ ਹਾਂ। ਸੋ ਚੋਪੜਾ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਔਰ ਤੁਹਾਡੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ, ਔਰ ਉੱਥੇ ਸਾਰੀ ਆਈ ਹੋਈ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬਜ਼ੁਰਗ ਜਿੰਨੇ ਵੀ ਬੈਠੇ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਵੀ ਵਧਾਈ ਵੀ ਦਿੰਦਾ।
ਗੜਵਾਲੀ ਗੇਟ ਦਰਗਾਹ ਬਾਬਾ ਬੁੱਧਾ ਦਾਸ ਵਿਖੇ ਸੋਹਨ ਪਹਿਲਵਾਨ ਦੀ ਯਾਦ ਵਿੱਚ ਦੰਗਲ ਕੁਸ਼ਤੀਆਂ ਕਰਵਾਈਆਂ ਗਈਆਂ। ਇਸ ਮੌਕੇ ਗੁਰਪ੍ਰਤਾਪ ਸਿੰਘ ਟਿੱਕਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਗੁਰੂ ਰਾਮਦਾਸ ਨਗਰ ਗਰਵਾਲੀ ਗੇਟ ਵਿਖੇ ਸਮੂਹ ਜਿਹੜੇ ਕੁਸ਼ਤੀ ਪ੍ਰੇਮੀ ਆ, ਚਾਹੇ ਉਹ ਮਲਹੋਤਰਾ ਪਾਰ ਜਾਂ ਹੋਰ ਜਿੰਨੇ ਵੀ ਸਾਡੇ ਆ, ਇਹ ਅਖਾੜਿਆਂ ਨਾਲ ਸੰਬੰਧਿਤ ਵੀਰ ਨੇ। ਇਹ ਅੰਮ੍ਰਿਤਸਰ ਦੇ ਨਹੀਂ, ਵੱਖ-ਵੱਖ ਅਖਾੜਿਆਂ ਤੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖਰੇ ਵੱਖਰੇ ਜਿਹੜੇ ਦੇਸੀ ਕੁਸ਼ਤੀ ਲੜਨ ਵਾਲੇ ਜਿਹੜੇ ਵੀਰ ਨੇ, ਚਾਹੇ ਉਹ ਛੋਟੇ ਬੱਚੇ ਨੇ, ਚਾਹੇ ਵੱਡੇ ਨੇ, ਵੱਖ-ਵੱਖ ਵੇਟ ਦੇ ਹਿਸਾਬ ਨਾਲ ਇਹ ਕੁਸ਼ਤੀ ਜਿਹੜੇ ਮੁਕਾਬਲੇ ਇੱਥੇ ਹੋ ਰਹੇ ਨੇ।
ਆਪਣੇ ਗੁਰੂ ਸੋਹਣ ਮਹੰਤ ਦੀ ਚੌਥੀ ਪੀੜ੍ਹੀ, ਉਹਨਾਂ ਦੀਆਂ ਮਿੱਠੀਆਂ ਯਾਦਾਂ ਨੂੰ ਸਮਰਪਿਤ ਹੈ। ਇਹ ਕੁਸ਼ਤੀਆਂ ਜਿਹੜੀਆਂ ਪੰਜਾਬ ਦੇ ਬਿਹਤਰੀਨ ਪਹਿਲਵਾਨਾਂ ਦੇ ਕੁਸ਼ਤੀ ਮੁਕਾਬਲੇ ਕਰਾਏ ਜਾ ਰਹੇ ਨੇ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਜੰਡਿਆਲਾ ਗੁਰੂ ਵਿਖੇ ਨਾਕਾ ਲਗਾ ਕੇ ਕੱਟੇ ਗਏ ਚਲਾਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜੰਡਿਆਲਾ ਗੁਰੂ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਟ੍ਰੈਫਿਕ ਪੁਲਿਸ ਜੰਡਿਆਲਾ ਵੱਲੋਂ ਵਿਸ਼ੇਸ਼ ਨਾਕਾ ਲਗਾ ਕੇ ਚਲਾਨ ਕੱਟੇ ਗਏ। ਪ੍ਰਿੰਸੀਪਲ ਮੈਡਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਦਿੱਤੀਆਂ ਗਈਆਂ ਸ਼ਿਕਾਇਤਾਂ ਨੂੰ ਵੇਖਦਿਆਂ ਹੋਇਆਂ ਕੁਝ ਮੁੰਡੇ ਜਦੋਂ ਕੰਨਿਆ ਸਕੂਲ ਛੁੱਟੀ ਹੁੰਦੀ ਆ ਤਾਂ ਉਹਨਾਂ ਨੂੰ ਤੰਗ ਕਰਦੇ ਸੀ, ਜਿਸ ਕਾਰਨ ਕਈ ਵਾਰ ਲੜਕੀਆਂ ਦੇ ਮਾਪੇ ਨੇ ਪ੍ਰਿੰਸੀਪਲ ਮੈਡਮ ਨੂੰ ਸ਼ਿਕਾਇਤ ਕੀਤੀ, ਜਿਸ ਉਪਰੰਤ ਟ੍ਰੈਫਿਕ ਪੁਲਿਸ ਨੇ ਵੱਡੀ ਕਾਰਵਾਈ ਕੀਤੀ। ਉਹਨਾਂ ਨੇ ਮੌਕੇ ਉੱਪਰ ਤਕਰੀਬਨ ਦਸ ਚਲਾਨ ਕੱਟੇ।
ਫੋਨ ਕਰਦੇ ਕਿ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ, ਉਹ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਕੱਢ ਲਏ। ਹੁਣ ਤੱਕ ਦਸ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਹਲਕਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਵਡਾਲਾ ਜੋਹਲ ਦੀ ਸਰਕਾਰੀ ਹਸਪਤਾਲ ਡਿਸਪੈਂਸਰੀ ਦੀ ਮੁੱਢਲੀ ਹਾਲਤ ਬਹੁਤ ਖਸਤਾ ਹੈ। ਪਿੰਡ ਵਡਾਲਾ ਜੋਹਲ ਵਾਸੀਆਂ ਦੀ ਮੰਗ ਹੈ ਕਿ ਗਰੀਬ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂਬਰ ਗੁਰਪ੍ਰੀਤ ਸਿੰਘ ਵਡਾਲਾ ਜੋਹਲ ਨੇ ਕਿਹਾ ਕਿ ਸਰਕਾਰੀ ਡਿਸਪੈਂਸਰੀ ਦੀ ਹਾਲਤ ਬਹੁਤ ਖਸਤਾ ਹੈ, ਕਿਸੇ ਵੇਲੇ ਕੋਈ ਮਾਲੀ ਨੁਕਸਾਨ ਹੋ ਸਕਦਾ ਹੈ। ਇਹਨਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਸਰਕਾਰੀ ਡਿਸਪੈਂਸਰੀ ਹਸਪਤਾਲ ਜੋ ਖਸਤਾ ਹੈ, ਇਸ ਦੀ ਰਿਪੇਅਰ ਕੀਤੀ ਜਾਵੇ।
ਸਰ, ਇੱਥੇ ਆਣ ਕੇ ਦੇਖਿਆ ਵਾ, ਬਹੁਤ ਬੁਰਾ ਹਾਲ ਆ, ਕੁੱਤੇ ਬੈਠੇ ਆ। ਜੇ ਅੰਦਰ ਜਾ ਕੇ ਦੇਖਿਆ, ਪਾਥੀਆਂ ਲੱਗੀਆਂ, ਕੂੜਾ ਅੰਦਰ ਪਿਆ, ਕੋਈ ਡਾਕਟਰ ਨਹੀਂ ਟਾਈਮ ਸਿਰ ਆਉਂਦਾ, ਕਿਉਂਕਿ ਸਾਡੇ ਗਰੀਬ ਵਰਗ ਜਿੰਨਾ ਵੀ ਆ ਇੱਥੇ ਮੈਡੀਸਨ ਲੈਣ ਵਾਸਤੇ ਆਉਂਦਾ ਕੋਈ, ਇੱਥੇ ਬਹੁਤ ਬੁਰਾ ਹਾਲ ਹੋਇਆ।
ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ?
ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਰ, ਸਾਡੇ ਪਿੰਡ ਵੱਲ ਧਿਆਨ ਦਿੱਤਾ ਜਾਵੇ, ਸਾਡੇ ਪਿੰਡ ਦੀ ਡਿਸਪੈਂਸਰੀ ਵੱਲ। ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ ਬਈ ਮੁਹੱਲਾ ਕਲੀਨਿਕਾਂ ਖੋਲ੍ਹਤੀਆਂ, ਉਹ ਕਰਤਾ, ਪਰ ਸਾਡੇ ਪਿੰਡ ਦਾ ਤਾਂ ਉਹੀ ਹਾਲ ਹੋ ਗਿਆ।
ਜੋ ਤੁਹਾਡੇ
ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਤਾਈ ਤੋਂ ਅਠਾਈ ਤਰੀਕ ਤੱਕ ਅਠਾਹਠਵਾਂ ਪੰਜਾਬ ਰਾਜ ਜ਼ਿਲ੍ਹਾ ਪੱਧਰੀ ਤੈਰਾਕੀ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਚੌਦਾਂ, ਸਤਾਰਾਂ, ਉੱਨੀ ਤੋਂ ਘੱਟ ਉਮਰ ਦੇ ਲੜਕੇ ਅਤੇ ਲੜਕੀਆਂ ਦੀਆਂ ਟੀਮਾਂ ਨੇ ਭਾਗ ਲਿਆ। ਇਸ ਮੁਕਾਬਲੇ ਵਿੱਚ ਸਟਾਲਵਰਟਸ ਵਰਲਡ ਸਕੂਲ ਦੇ ਬੱਚਿਆਂ ਨੇ ਵੀ ਉਤਸ਼ਾਹ ਨਾਲ ਭਾਗ ਲਿਆ। ਪਰਮ ਪੂਜਯ ਮਾਤਾ ਅਵਿਨਾਸ਼ ਦੇਵਾ ਜੀ ਦਾ ਜਨਮ ਦਿਵਸ ਮੰਦਿਰ ਮਾਤਾ ਅਵਿਨਾਸ਼ ਦੇਵਾ ਜੀ, ਗਲੀ ਨੰਬਰ ਸਤਾਰਾਂ, ਮਹਿਰਪੁਰਾ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਵਿਕਾਸ ਸੋਨੀ, ਲਾਟੀ ਕੌਂਸਲਰ ਪਰਮਜੀਤ ਚੋਪੜਾ, ਅਮਨ ਵੇਰਕਾ, ਰਮਨ ਵਿਰਕ ਹਾਜ਼ਰ ਸਨ। ਸ਼੍ਰੀ ਬਾਂਕੇ ਬਿਹਾਰੀ ਸੇਵਾ ਪਰਿਵਾਰ ਬੀਕੇ ਦੱਤ ਗੇਟ ਅੰਮ੍ਰਿਤਸਰ ਵੱਲੋਂ ਜਨਮ ਅਸ਼ਟਮੀ ਦੇ ਸਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਰਮਨ ਆਨੰਦ, ਰਾਹੁਲ ਪੁਰੀ, ਓਮ ਪ੍ਰਕਾਸ਼, ਨਵਨੀਤ ਜੇਟਲੀ, ਜੈਵੀਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦਰਗਾਹ ਪੀਰ ਬਾਬਾ ਸੈਦ ਮਹਿਮੂਦ ਸ਼ਾਹ ਪਿੰਡ ਸਾਰੰਗੜਾ ਵਿਖੇ ਸਾਲਾਨਾ ਸੱਭਿਆਚਾਰਕ ਮੇਲਾ ਸਮੂਹ ਪਿੰਡ ਵਾਸੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਮੇਟੀ ਮੈਂਬਰਾਂ ਦੀ ਅਗਵਾਈ ਹੇਠ ਮਨਾਇਆ ਗਿਆ। ਮੇਲੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਦਰਗਾਹ ਤੇ ਨਤਮਸਤਕ ਹੋਈਆਂ। ਮੇਲੇ ਦੀ ਸ਼ੁਰੂਆਤ ਦਰਗਾਹ ਦੇ ਮੁੱਖ ਸੇਵਾਦਾਰ ਅਤੇ ਹੋਰਨਾਂ ਵੱਲੋਂ ਚਾਦਰ ਚੜ੍ਹਾ ਕੇ ਕੀਤੀ ਗਈ। ਇਸ ਮੌਕੇ ਪ੍ਰਧਾਨ ਗੁਰਦਿਆਲ ਸਿੰਘ, ਕਰਨ ਪਹਿਲਵਾਨ, ਮਲਕੀਤ ਸੇਠ, ਗੁਰਸਾਹਿਬ ਸਿੰਘ ਮਾਨ, ਗੁਰਜੰਟ ਸਿੰਘ, ਜਪਿੰਦਰ ਸਪੇਨ ਆਦਿ ਹਾਜ਼ਰ ਸਨ।
ਜਗ੍ਹਾ ਬਾਬਾ ਸੈਦੇ ਮੁਹੰਮਦ ਜੀ ਦੀ ਜਗ੍ਹਾ 'ਤੇ ਮੇਲਾ, ਸੱਭਿਆਚਾਰ ਮੇਲਾ ਹੈ। ਉਹ ਐਨ ਆਰ I ਵੀਰ ਪਿੰਡ ਦੇ ਸਾਰੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। ਹਰ ਸਾਲ ਕਲਾਕਾਰ ਚੜ੍ਹਦੇ ਚੜ੍ਹਦੇ ਆਉਂਦੇ।
ਸ਼੍ਰੀ ਗੋਕਲ ਗੋਸ਼ਾਲਾ ਇਸਕੋਨ ਮੰਦਿਰ ਬੀਰਬਲਪੁਰਾ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਇੱਕ ਸਤੰਬਰ ਨੂੰ ਆਨੰਦ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਪ੍ਰੋਗਰਾਮ ਸ਼ਾਮ ਪੰਜ ਵਜੇ ਸ਼ੁਰੂ ਹੋਵੇਗਾ ਅਤੇ ਪਰਮਾਤਮਾ ਦੀ ਕਿਰਪਾ ਤੱਕ ਜਾਰੀ ਰਹੇਗਾ। ਇਸ ਮੌਕੇ ਤਾਲ ਅਕੈਡਮੀ ਵੱਲੋਂ ਦਹੀਂ ਹਾਂਡੀ ਮੁਕਾਬਲਾ, ਭਗਵਾਨ ਕ੍ਰਿਸ਼ਨ ਦੀਆਂ ਜੀਵਨੀਆਂ ਤੇ ਆਧਾਰਿਤ ਸੁੰਦਰ ਨਾਚ ਪੇਸ਼ ਕੀਤਾ ਜਾਵੇਗਾ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਪੰਜਾਬ ਦੇ ਰਾਜਪਾਲ ਗੁਲਾਬ ਸਿੰਘ ਕਟਾਰੀਆ ਪਰਿਵਾਰ ਸਮੇਤ ਦੁਰਗਿਆਣਾ ਤੀਰਥ ਵਿਖੇ ਹੋਏ ਨਤਮਸਤਕ।
ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਤੋਂ ਨਿਹੰਗ ਸਿੰਘ ਦੇ ਬਾਣੇ ਵਿੱਚ ਇੱਕ ਨੌਜਵਾਨ ਵੱਲੋਂ ਇੱਕ ਵਿਅਕਤੀ ਦਾ ਕੀਤਾ ਗਿਆ ਕਤਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਦਿੱਤੀ ਗਈ ਪ੍ਰਤੀਕਿਰਿਆ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।